ਅਸੈਂਸ਼ੀਅਲ ਸਰਵਿਸ ਵਿੱਚ ਆਉਂਦੇ ਵਿਅਕਤੀ ਕਰ ਸਕਣਗੇ ਆਪਣੀ ਵੋਟ ਦਾ ਇਸਤੇਮਾਲ। ਚੋਣਾਂ ਤੋਂ 6 ਦਿਨ ਪਹਿਲਾਂ ਵੱਖਰੀਆਂ ਵੱਖਰੀਆਂ ਤਰੀਕਾਂ ਰੱਖੀਆਂ ਗਈਆਂ ਤੇ ਅੱਜ ਕੀਤੀ ਗਈ ਮੀਟਿੰਗ। ਵੀਰਵਾਰ ਨੂੰ 10:30 ਵਜੇ ਦੇ ਲਗਭਗ ਏਡੀਸੀ ਸ਼ਹਿਰੀ ਵਿਕਾਸ ਮਨਦੀਪ ਕੌਰ ਨੇ ਅੱਜ ਵੱਖਰੇ ਵੱਖਰੇ ਮਹਿਕਮਿਆਂ ਦੇ ਕਰਮਚਾਰੀਆਂ ਦੇ ਨਾਲ ਮੀਟਿੰਗ ਕੀਤੀ ਗਈ। ਜਿਹੜੇ ਵਿਅਕਤੀ ਅਸੈਂਸ਼ੀਅਲ ਸਰਵਿਸ ਦੇ ਵਿੱਚ ਆਉਂਦੇ ਹਨ, ਉਹ ਆਪਣੀ ਵੋਟ ਦਾ ਇਸਤੇਮਾਲ ਪੋਸਟਲ ਬੈਲਟ ਦੇ ਰਾਹੀਂ ਕਰ ਸਕਣਗੇ। ਇਹਨਾਂ ਨੂੰ ਅੱਜ ਫਾਰਮ 12 ਭਰਨ ਦੀਆਂ ਹਦਾਇਤਾਂ ਕੀਤੀਆਂ ਗਈਆਂ ਤੇ ਉਹਨਾਂ ਨੂੰ ਇਹ ਵੀ ਹਦਾਇਤਾਂ ਕੀਤੀਆਂ ਕਿ ਆਪਣੇ ਆਪਣੇ ਕਰਮਚਾਰੀਆਂ ਦੀ ਨੰਬਰਿੰਗ ਕਰਕੇ ਦੱਸੋ ਤੇ ਉਸ ਹਿਸਾਬ ਦੇ ਨਾਲ ਉਹ ਆਪਣਾ ਫਾਰਮ 12 ਭਰ ਕੇ ਉਹਨਾਂ ਨੂੰ ਦਿੱਤੇ ਜਾਣ, ਤਾਂ ਜੋ ਉਹ ਆਪਣੀ ਵੋਟ ਦਾ ਅਧਿਕਾਰ ਉਹ ਆਪਣਾ ਲੈ ਸਕਣ। ਇਸ ਸੰਬੰਧੀ ਅੱਜ ਉਹਨਾਂ ਵੱਲੋਂ ਵੱਖਰੇ ਵੱਖਰੇ ਮਹਿਕਮਿਆਂ ਦੇ ਕਰਮਚਾਰੀਆਂ ਅਤੇ ਅਧਿਕਾਰੀਆਂ ਦੇ ਨਾਲ ਮੀਟਿੰਗ ਕੀਤੀ ਗਈ। ਅਸੀਂ ਤੁਹਾਨੂੰ ਦਿਖਾ ਰਹੇ ਹਾਂ ਬਠਿੰਡਾ ਦੇ ਮਿੰਨੀ ਸੈਕਟਰੀਏਟ ਦੀਆਂ ਸਾਰੀਆਂ ਤਸਵੀਰਾਂ, ਜਿੱਥੇ ਅੱਜ ਏਡੀਸੀ ਸ਼ਹਿਰੀ ਵਿਕਾਸ ਵੱਲੋਂ ਮਨਦੀਪ ਕੌਰ ਵੱਲੋਂ ਅੱਜ ਮੀਟਿੰਗ ਕੀਤੀ ਗਈ ਹੈ ਤੇ ਅਸੈਂਸ਼ੀਅਲ ਸਰਵਿਸ ਵਿੱਚ ਆਉਂਦੇ ਵਿਅਕਤੀਆਂ ਜੋ ਆਪਣੀ ਵੋਟ ਦਾ ਇਸਤੇਮਾਲ ਵੋਟਾਂ ਤੋਂ 6 ਦਿਨ ਪਹਿਲਾਂ ਇਹ ਆਪਣਾ ਕਰ ਸਕਣਗੇ। ਉਹ ਆਪਣੀ ਵੋਟ ਦਾ ਇਸਤੇਮਾਲ ਪੋਸਟਲ ਬੈਲਟ ਦੇ ਰਾਹੀਂ ਉਹ ਆਪਣੀ ਵੋਟ ਦਾ ਇਸਤੇਮਾਲ ਕਰ ਸਕਣਗੇ।
ਜੀ ਮੈਮ, ਕੀ ਕਹਿਣਾ ਚਾਹੁੰਦੇ ਹੋ?
ਅੱਜ ਜੀ ਅਸੀਂ ਜਿਹੜੀ ਇਹ ਮੀਟਿੰਗ ਕਾਲ ਕੀਤੀ ਹੈ, ਸਾਰੇ ਜਿਹੜੇ ਸਾਡੇ ਡਿਪਾਰਟਮੈਂਟਸ ਨੇ ਜਿਨ੍ਹਾਂ ਨੂੰ ECI ਵੱਲੋਂ ਐਸੈਂਸ਼ੀਅਲ ਸਰਵਿਸਿਜ਼ ਦੇ ਵਿੱਚ ਇਨਕਲੂਡ ਕੀਤਾ ਗਿਆ, ਜਿਵੇਂ department of local government the fire services ਨੇ, ਟਰਾਂਸਪੋਰਟ ਡਿਪਾਰਟਮੈਂਟ ਹੈ, ਜੇਲਸ ਡਿਪਾਰਟਮੈਂਟ ਹੈ, ਹੋਮ ਅਫੇਅਰਸ ਐਂਡ ਜਸਟਿਸ ਹੈ, ਡਿਪਾਰਟਮੈਂਟ ਆਫ ਪਾਵਰ ਹੈ, ਹੈਲਥ ਐਂਡ ਫੈਮਿਲੀ ਵੈਲਫੇਅਰ ਤੇ ਮੀਡੀਆ ਪਰਸਨਸ ਵਾਸਤੇ ਜਿਹੜੇ ਉਸ ਦਿਨ ਇਲੈਕਸ਼ਨ ਡਿਊਟੀ ਤੇ ਰਹਿਣਗੇ ਜਾਂ ਅਸੈਂਸ਼ੀਅਲ ਸਰਵਿਸਿਜ਼ ਕੈਟਾਗਰੀ ਚ ਆਉਂਦੇ ਨੇ, ਉਹਨਾਂ ਨੂੰ ਪੋਸਟਲ ਬੈਲਟ ਰਾਹੀਂ ਵੋਟ ਦੀ ਸੁਵਿਧਾ ਦੇਣ ਵਾਸਤੇ ਅਸੀਂ ਅੱਜ ਇਹਨਾਂ ਨੂੰ ਸਾਰੇ ਨੋਡਲ ਆਫੀਸਰਸ ਦੀ ਮੀਟਿੰਗ ਕਾਲ ਕੀਤੀ ਹੈ ਔਰ ਇਹਨਾਂ ਨੂੰ ਸਾਰੀਆਂ ਇਨਸਟਰਕਸ਼ਨਸ ਤੋਂ ਅਸੀਂ ਜਾਣੂ ਕਰਵਾਇਆ ਇਹ, ਤਾਂ ਜੋ ਕੋਈ ਵੀ EMPLOYEE ਜਿਹੜਾ ਹੈਗਾ, ਜਿਹੜਾ ਉਸ ਦਿਨ ਡਿਊਟੀ ਤੇ ਹੈ, ਵੋਟ ਪਾਉਣ ਦੇ ਹੱਕ ਤੋਂ ਵਾਂਝਾ ਨਾ ਰਹੇ ਜੀ। Thank you.
ਇਹ ਆਪਾਂ ਕਿਹੜੇ ਦਿਨ ਵੋਟਾਂ ਪਾ ਸਕਦੇ ਜੀ?
ਇਹਨਾਂ ਵਾਸਤੇ ਜਿਹੜੇ ਐਸੈਂਸ਼ੀਅਲ ਸਰਵਿਸਿਜ਼ ਦਾ ਸਾਡਾ ਲੱਗੇਗਾ ਇੱਥੇ facilitation centre, postal voting centre, 6 ਦਿਨ ਪੋਲ ਤੋਂ ਪਹਿਲਾਂ ਤੋਂ 4 ਦਿਨ ਤੱਕ, P6 to P4, ਉਦੋਂ 26, 27, 28 ਨੂੰ। ਔਰ ਬਾਕੀ ਜਿਹੜੇ ਸਾਡੇ ਪੁਲਿਸ ਪਰਸੋਨਲ ਇਲੈਕਸ਼ਨ ਡਿਊਟੀ ਤੇ ਨੇ ਉਹ ਤੇ ਬਾਕੀ ਹੋਰ ਜਿਹੜੇ ਪੋਸਟਲ ਬੈਲਟ ਰਾਹੀਂ ਫੈਸਿਲਿਟੇਸ਼ਨ ਸੈਂਟਰ ਤੇ ਜਿਹੜਾ ਸਟਾਫ ਸਾਡਾ ਇਲੈਕਸ਼ਨ ਡਿਊਟੀ ਤੇ ਹੈ, ਉਹਨਾਂ ਵਾਸਤੇ 29, 30, 31 ਨੂੰ ਇੱਥੇ ਡੀਸੀ ਆਫਿਸ ਫੈਸਿਲਿਟੇਸ਼ਨ ਸੈਂਟਰ ਲੱਗ ਰਿਹਾ। ਬਾਕੀ ਜਿਹੜੇ ਸਾਡਾ ਬਾਕੀ ਪੋਲਿੰਗ ਸਟਾਫ ਹੈ ਜਾਂ ਹੋਰ ਸਿਵਿਲੀਅਨ ਸਟਾਫ ਜਿਹੜੇ ਪੋਲਿੰਗ ਪਾਰਟੀਆਂ ਨੂੰ ਅਕੰਪਨੀ ਕਰ ਰਿਹਾ, ਉਹਨਾਂ ਲਈ ਸਾਡੇ 2 ਦਿਨ VOTING ਹੋਣਗੇ, ਜਿੱਧਰ ਸੈਕੰਡ ਟ੍ਰੇਨਿੰਗ ਹੈ ਸਾਡੀ 25 ਮਈ ਨੂੰ, ਜਿੱਥੇ ਜਿੱਥੇ ਵੀ ਜਿਹੜੇ ਜਿਹੜੇ AROs ਦੇ ਕੋਲ ਉਹਨਾਂ ਦੀ ਟ੍ਰੇਨਿੰਗ ਆਈ ਹੈ, ਉੱਥੇ ਫੈਸਿਲਿਟੇਸ਼ਨ ਸੈਂਟਰ ਲੱਗਣਗੇ, ਪਲੱਸ 31 ਮਈ ਨੂੰ ਵੀ ਜਦੋਂ ਪੋਲਿੰਗ ਪਾਰਟੀਆਂ ਡਿਸਪੈਚ ਕਰਨੀਆਂ ਨੇ, ਉਸ ਦਿਨ ਵੀ VOTING ਦੀ ਜਿਹੜੀ ਸੁਵਿਧਾ ਹੈਗੀ ਹੈ, ਫੈਸਿਲਿਟੇਸ਼ਨ ਸੈਂਟਰ ਸਾਡੇ ਉੱਥੇ ਔਨ ਰਹਿਣਗੇ ਜੀ ਸਾਰੇ AROs ਕੋਲ।